ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹਿ ਸਮਰੱਥੰ ਨਹਿ ਕੇਸਵੰ।
ਸੇਵਕੰ ਨਹਿ ਸਮਰੱਥੰ ਨਹਿ ਸੇਵਕੰ।
ਨਹਿ ਸਮਰੱਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ।
ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ।
ਭਰਨ ਪੋਖਣ ਕਰੰਤ ਜੀਆ ਬਿਸਰਾਮ ਛਾਦਨ ਦੇਵੰਤ ਦਾਨੰ।
ਭਰਨ ਪੋਖਨ ਕਰੰਤ ਜੀਆ, ਇੱਥੇ ਵਿਸਰਾਮ ਹੈ। ਵਿਸਰਾਮ ਸਾਧਨ ਦੇਵੰਤ ਦਾਨੰ।
ਸਰਜੰਤ ਜਰਤਨ ਜਨਮ ਚਤੁਰ ਚੇਤਨ ਹੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਰਜੰਤ ਇੱਥੇ ਯਮਕ ਲਾ ਦਿੰਨੀ ਹੈ। ਰਤਨ ਜਨਮ ਇੱਥੇ ਵਿਸਰਾਮ ਹੈ। ਚਤੁਰ ਚੇਤਨ ਹੈ।
ਸਰਜੰਤ ਰਤਨ ਜਨਮ ਚਤੁਰ ਚੇਤਨ ਹੈ।
ਹਾਂ, ਸ੍ਰਿਜੰਤ ਰਾਰੇ ਨੂੰ ਸਿਹਾਰੀ ਲਾ ਕੇ ਸ੍ਰਿਜੰਤ ਰਤਨ ਜਨਮ ਚਤੁਰ ਚੇਤਨ ਹੈ।
ਵਰਤੰਤ ਸੁਖ ਆਨੰਦ।
ਵਰਤੰਤ ਸੁਖ ਇੱਥੇ ਵਿਸਰਾਮ।
ਆਨੰਦ ਪ੍ਰਸਾਦ।
ਆਨੰਦ ਪ੍ਰਸਾਦੈ।
ਵਰਤੰਤ ਸੁਖ ਆਨੰਦ ਪ੍ਰਸਾਦਹਿ ਸਿਮਰੰਤ ਨਾਨਕ ਹਰ ਹਰ ਹਰੇ। ਅਨਿਤਿ ਰਚਨਾ ਨਿਰਮੋਹ ਤੇ।
ਹਾਂ, ਇਹ ਨਿਰਮੋਹ ਤੇ ਕਿਤੇ ਇਕੱਠਾ ਨਹੀਂ ਕਹਿ ਜਾਣਾ, ਵੱਖਰਾ ਇਸੇ ਤਰ੍ਹਾਂ ਹੀ ਬੋਲਣਾ ਹੈ। ਨਿਰਮੋਹ ਤੇ ਅਨਿੱਤਿ ਇਸ ਤਰ੍ਹਾਂ ਬੋਲਣਾ ਹੈ। ਅਨਿੱਤਿ ਰਚਨਾ ਤੇ ਵਿਸਰਾਮ। ਨਿਰਮੋਹ ਤੇ।
ਦਾਨੰ ਪਰਾਪੂਰਬੇਨ।
ਦਾਨੰਗ ਪਾਤੇ ਯਮਕ ਲਾ ਕੇ ਦਾਨੰ ਪਰਾਪੂਰਬੇਣ।
ਪੁੰਚੰਤੇ ਮਹੀਪਤੇ।
ਇਹ ਬਹੁਤ ਮਿਹਨਤ ਨਾਲ ਪਦ ਉਚਾਰਨ ਕਰਨ ਵਾਲਾ ਹੈ। ਭੁੰਚੰਤੇ, ਜੇ ਅਸੀਂ ਕਈ ਵਾਰ ਆਮ ਤੇ ਪਾਠੀ ਸਿੰਘ ਭਚੰਤੇ ਹੀ ਕਹਿ ਜਾਂਦੇ ਹਨ, ਟਿੱਪੀ ਵੀ ਛੱਡ ਦਿੰਦੇ ਹਨ ਅਤੇ ਚੱਚੇ ਦੀ ਜਗ੍ਹਾ ਝੱਜਾ ਲਾ ਦਿੰਦੇ ਹਨ। ਭੁਚੰਤੇ, ਝੰਤੇ ਨਹੀਂ ਕਹਿਣਾ। ਭੁੰਚੰਤੇ ਮਹੀਪਤੇ, ਇਹ ਮਹੀਪਤੇ ਨਹੀਂ ਕਹਿਣਾ। ਮਹੀ ਅਤੇ ਪਤੇ ਦੇ ਵਿੱਚ ਡੈਸ਼ ਦੇ ਕੇ ਲੰਮੀ ਆਵਾਜ਼ ਨਾਲ ਬੋਲਣਾ ਹੈ। ਸਾਰੀ ਪੰਕਤੀ ਦਾ ਉਚਾਰਨ ਸ਼ੁੱਧ ਇਸ ਤਰ੍ਹਾਂ ਕਰਨਾ ਹੈ। ਦਾਨੰ ਪਰਾ ਪੂਰਬੇਣ, ਇੱਥੇ ਵਿਸਰਾਮ। ਭੁੰਚੰਤੇ ਮਹੀਪਤੇ।
ਦਾਨੰ ਪਰਾਪੂਰਬੇਣ ਪੁੰਚੰਤੇ ਮਹੀਪਤੇ।
ਮਹੀਪਤੇ ਐ ਸੰਬੰਧਕ ਬੋਲਣਾ।
ਵਿਪਰੀਤ ਬੁੱਧਿਅੰ ਮਾਰਤ ਲੋਕਹਿ ਨਾਨਕ ਚਿਰੰਕਾਲ ਦੁਖ ਭੋਗਤੇ।
ਬ੍ਰਿਥਾ ਅਨੁਗ੍ਰਹੰ ਗੋਬਿੰਦਹਿ ਜਸ ਸਿਮਰਨ ਰਿਦੰਤਰਹਿ।
ਬ੍ਰਿਥਾ ਅਨੁਗ੍ਰਹ ਗੋਬਿੰਦ ਹੈ, ਬ੍ਰਿਥਾ ਪਾਤੇ ਯਮਕ ਹੈ। ਜਸਯ ਸਿਮਰਨ ਰਿਦੰਤਰਹਿ।
ਆਰੋਗਯੰ ਮਹਾਰੋਗੰ।
ਰੋਗਯੰ ਆਰੋਗਯੰ ਮਹਾਰੋਗਯੰ।
ਆਰੋਗਯੰ ਮਹਾਰੋਗਯੰ ਵਿਸਿਮਰਤੇ ਕਰੁਣਾਮਯ।
ਸਿਮਰਤੇ ਨਹੀਂ ਕਹਿਣਾ, ਬੇਸਿਮਰਿਤੇ, ਕਿਉਂਕਿ ਮੰਮੇ ਨੂੰ ਵੀ ਸੱਸੇ ਨੂੰ ਵੀ ਸਿਹਾਰੀ ਹੈ, ਮੰਮੇ ਨੂੰ ਵੀ ਸਿਹਾਰੀ ਹੈ। ਸਿਮਰਿਤੇ, ਉਹ ਮੰਮੇ ਦੀ ਜਿਹੜੀ ਸਿਹਾਰੀ ਆ ਉਹ ਰਾਰੇ ਨੂੰ ਲੱਗ ਜਾਏਗੀ। ਆਰੋਗਯੰ ਮਹਾਰੋਗਯੰ ਬੇਸਿਮਰਿਤੇ ਕਰੁਣਾਮਯ ਹੈ। ਕਰੁਣਾ ਅਤੇ ਮਯ ਇਹ ਸੰਬੰਧਕ ਪਾਠ ਹੈ। ਮਯ ਦਾ ਉਚਾਰਨ ਮੰਮਾ ਈੜੀ ਸਿਹਾਰੀ ਐੜਾ ਹਾਹਾ, ਕਰੁਣਾਮਯ ਹੈ।
ਰਮਨੰ ਕੇਵਲੰ ਕੀਰਤਨੰ ਸੋ ਧਰਮੰ ਦੇਹ ਧਾਰਣਹ।
ਰਮਣੰ ਕੇਵਲੰ ਕੀਰਤਨੰ, ਇੱਥੇ ਵਿਸਰਾਮ। ਸੁਧਰਮੰ ਤੇ ਯਮਕ ਲਾ ਦਿੰਦੀ ਹੈ। ਦੇਹ ਧਾਰਣੈ।
ਅੰਮ੍ਰਿਤ ਨਾਮ ਨਾਰਾਇਣ ਨਾਨਕ।
ਅੰਮ੍ਰਿਤ ਨਾਮ ਨਾਰਾਇਣ ਨਾਨਕ।
ਪੀਵਤੰ ਸੰਤ ਨ ਤ੍ਰਿਪਯਤੇ।
ਤ੍ਰਿਪਿਆ ਤੇ ਪੋਲਾ ਹੀ ਬੋਲਣਾ ਇਸ ਨੂੰ। ਪੀਵਤੰ ਇੱਥੇ ਯਮਕ ਲਾ ਦੇਣੀ ਹੈ। ਸੰਤ ਨਾ ਤ੍ਰਿਪਿਆ ਤੇ। ਸਹਿਨਸ਼ੀਲ ਸੰਤੰ ਸਾਮ ਮਿੱਤਰਾस्य ਦੁਰਜਨ ਹੈ। ਸਹਿਨਸ਼ੀਲ ਸੰਤੰ ਇੱਥੇ ਵਿਸਰਾਮ। ਸਾਮ ਇੱਥੇ ਯਮਕ ਲਾ ਦੇਣੀ ਹੈ। ਮਿੱਤਰਾस्य ਦੁਰਜਨ ਹੈ। ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪ ਤਿਸ਼ਟਤੇ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਭੋਜਨ ਅਨੇਕ ਪ੍ਰਕਾਰੇਨ ਇੱਥੇ ਵਿਸਰਾਮ। ਨਿੰਦਕ ਆਵਦ ਹੋਏ ਇੱਥੇ ਠਮਕ। ਉਪ ਤਿਸ਼ਟਤੇ ਇਹ ਪਾਠ ਵੱਖਰਾ ਕਰਨਾ ਹੈ, ਲਿਖਿਆ ਇਕੱਠਾ ਹੈ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ, ਨਹਿ ਭਵੰਤ ਮਾਨ ਭੰਗਨਹਿ। ਤਿਰਸਕਾਰ ਇੱਥੇ ਯਮਕ ਲਾ ਦੇਣੀ ਹੈ। ਨਹਿ ਭਵੰਤ ਧੱਦਾ ਨਹੀਂ ਕਿਤੇ ਕਹਿ ਜਾਣਾ ਤੱਤੇ ਦੀ ਜਗ੍ਹਾ, ਭਵੰਤ ਤੱਤਾ ਬੋਲਣਾ ਹੈ। ਨਹਿ ਭਵੰਤ ਮਾਨ ਭੰਗਨਹਿ। ਸੋਭਾਹੀਨ ਨਹਿ ਭਵੰਤ ਨਹਿ ਪੂਹੰਤ ਸੰਸਾਰ ਦੁਖ ਨਹਿ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਹਿ। ਨਾਨਕ ਸੇ ਪ੍ਰਾਣੀ ਸੁਖ ਬਸ ਨਹਿ। ਇਹ ਵਿਸਰਾਮ। ਗੋਬਿੰਦ ਨਾਮ ਜਪੰਤ ਇਥੇ ਠਮਕ, ਮਿਲ ਸਾਧ ਸੰਗਹਿ ਇੱਥੇ ਵਿਸਰਾਮ ਹੈ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਸੇ ਪ੍ਰਾਣੀ ਸੁਖ ਬਸ ਨਹਿ।
ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤਾ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੈਨਾ ਸਾਧ ਸਮੂਹ ਇੱਥੇ ਠਮਕ, ਸੂਰ ਅਜਿੱਤੰ ਇੱਥੇ ਵਿਸਰਾਮ ਹੈ।
ਸੰਨਾਹੰ, ਕਿਉਂਕਿ ਟਿੱਪੀ ਲੱਗੀ ਹੋਈ ਹੈ ਸੱਸੇ ਦੇ ਉੱਤੇ, ਸਨਾਹੰ ਨਹੀਂ ਬੋਲਣਾ। ਸੰਨਾਹੰ ਤਾਨ, ਇਸ ਨੂੰ ਨਿਮਰਤਾਹ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੈ, ਕਸ ਕੇ ਬੋਲਣਾ ਨਿਮਰਤਾਹ। ਸੰਨਾਹੰ ਤਾਨ ਨਿਮਰਤਾਹ।
ਆਵਦਹਿ ਗੁਣ ਗੋਬਿੰਦ ਰਮਣੰ।
ਆਵਦਹਿ ਗੁਣ ਗੋਵਿੰਦ ਰਮਣੰ।
ਓਟ ਗੁਰ ਸ਼ਬਦ ਕਰ ਚਰਵਣੈ।
ਓਟ ਗੁਰ ਸ਼ਬਦ ਕਰ ਚਰਮਣੈ।
ਅਰੂੜ ਤੇ ਅਸਵ ਰਥ ਨਾਗਹਿ।
ਅਸਵ ਇਸ ਤਰ੍ਹਾਂ ਉਚਾਰਨ ਕਰਨਾ, ਕਿਉਂਕਿ ਹੇਠਾਂ ਵਾਵਾ ਹੈ। ਇਹ ਹੇਠਾਂ ਵਾਵਾ ਅਸਲ ਮਤਲਬ ਕਿ ਕਾਵ ਦੇ ਨਿਯਮਾਂ 'ਚ ਬਾਣੀ ਉਚਾਰਨ ਕੀਤੀ ਹੈ ਵੀ ਜਿਹੜਾ ਹੇਠਾਂ ਵਾਵਾ ਹੁੰਦਾ ਉਹ ਕੋਈ ਮਾਤਰਾ ਨਹੀਂ ਗਿਣੀ ਜਾਂਦੀ ਹੈ, ਪਰ ਉਚਾਰਨ ਦੇ ਵਿੱਚ ਵਾਵਾ ਜਿਹੜਾ ਹੈ ਸੂਖਮ ਰੂਪ 'ਚ ਬੋਲਿਆ ਜਾਏਗਾ, ਅੱਧਾ ਵਾਵਾ। ਆਰੂੜ ਤੇ ਅਸ਼ਵ ਰਥ ਨਾਗਹਿ।
ਬੁਝੰਤੇ ਪ੍ਰਭ ਮਾਰਗਹਿ।
ਬੁਝੰਤੇ ਪ੍ਰਭ ਮਾਰਗਹਿ।
ਵਿਚਰਤੇ ਨਿਰਭਯੰ ਸਤਰ ਸੈਨਾ।
ਵਿਚਰਤੇ ਨਿਰਭਯੰ ਸਤਰੂ ਸੈਨਾ।
ਤਯੰਤੇ ਗੋਪਾਲ ਕੀਰਤਨਹਿ।
ਧਾਇੰਤੇ ਤੱਦੀ ਕੰਨਾ ਹੈ, ਧਾਇੰਤੇ ਗੋਪਾਲ ਕੀਰਤਨਹਿ।
ਜਿਤਤੇ ਵਿਸ਼ਵ ਸੰਸਾਰਹਿ।
ਇਹ ਜਿੱਤ ਤੇ ਜਿੱਤਣ ਦਾ ਵਾਚਕ ਹੈ, ਇਸ ਕਰਕੇ ਕੱਸ ਕੇ ਉਚਾਰਨ ਕਰਨਾ, ਜਿੱਤ ਤੇ ਨਹੀਂ ਕਹਿਣਾ, ਜਿੱਤ ਤੇ ਵਿਸ਼ਵ ਸੰਸਾਰ ਹੈ, ਵਿਸ਼ਵ ਇਸ ਤਰ੍ਹਾਂ ਉਚਾਰਨ ਕਰਨਾ।
ਨਾਨਕ ਵਤਸਿਅੰ ਕਰੋਤ ਪੰਚ ਤਸਕਰਹਿ।
ਨਾਨਕ ਵਸਿਅੰ ਕਰੋਤ ਪੰਚ ਤਸਕਰਹਿ।
ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ ਦ੍ਰੁਮ ਛਾਇਆ ਰਾਚ ਦੁਰਮਤਹਿ ਮੱਤੇ।
ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ, ਇੱਥੇ ਵਿਸਰਾਮ। ਦ੍ਰੋਮ ਛਾਇਆ, ਛਾਇਆ ਜਿਹੜਾ ਹੈ ਇਸ ਦਾ ਉਚਾਰਨ ਛੱਛੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਕਰਨਾ ਹੈ। ਰਾਚ ਦੁਰਮੱਤੇ, ਤੱਤੇ ਦੇ ਸਿਹਾਰੀ ਲਾਉਣੀ ਹੈ, ਮੱਤਹਿ ਨਹੀਂ ਕਹਿਣਾ, ਦੁਰਮੱਤੇ।
ਤਤਹਿ ਕੁਟੰਬ ਮੋਹ ਮਿਥਿਆ।
ਹਾਂਜੀ, ਇਹ ਤਤਹਿ ਪੋਲਾ ਬੋਲਣਾ ਹੈ, ਤਤਹਿ ਨਹੀਂ ਕਹਿ ਦੇਣਾ, ਤਤਹਿ ਇੱਥੇ ਯਮਕ ਲਾ ਦੇਣੀ ਹੈ। ਕੁਟੰਬ ਮੋਹ ਮਿਥਿਆ।
ਸਿਮਰੰਤ ਨਾਨਕ RAM RAM ਨਾਮਹਿ।
ਸਿਮਰੰਤ ਨਾਨਕ RAM RAM ਨਾਮੈ।
ਨਾਚ ਵਿਦਿਆ ਨਿਧਾਨ ਨਿਗਮੰ।
ਵਿਦਿਆ ਪੋਲਾ ਨਹੀਂ ਬੋਲਣਾ, ਨਾਚ ਪੋਲਾ ਬੋਲਣਾ ਹੈ। ਇਸ ਨੂੰ ਕਈ ਨੱਚ ਕਹਿ ਦਿੰਦੇ ਹਨ। ਨਾਚ, ਨਾਚ, ਨਾਚ ਨਹੀਂ ਦਾ ਵਾਚਕ ਹੈ। ਨਾਚ ਵਿਦਿਆ ਨਿਧਾਨ ਨਿਗਮੰ, ਇੱਥੇ ਵਿਸਰਾਮ।
ਨਾਚ ਵਿਦਿਆ ਨਿਧਾਨ ਨਿਗਮੰ, ਨਾਚ ਗੁਨਾਗਿ ਨਾਮ ਕੀਰਤਨਹਿ।
ਨਾਚ ਗੁਣਗਿ ਨਾਮ ਕੀਰਤਨ ਹੈ।
ਨਾਚ ਰਾਗ ਰਤਨ ਕੰਠੰ ਨਹਿ ਚੰਚਲ ਚਤੁਰ ਚਾਤੁਰਹਿ। ਭਾਗ ਉਦਯਮ ਲਬਦਿਅੰ ਮਾਇਆ।
ਉਦਮ ਉਚਾਰਨ ਕਰਨਾ ਹੈ, ਦੱਦੇ ਨੂੰ ਸਿਹਾਰੀ ਲਾ ਕੇ, ਉਦਮ ਨਹੀਂ ਕਹਿ ਦੇਣਾ ਕਿਤੇ ਧੱਦਾ ਲਾ ਕੇ। ਭਾਗ ਉਦਮ ਲਬਦਿਅੰ ਮਾਇਆ।
ਭਾਗ ਉਦਯਮ ਲਬਦਿਅੰ ਮਾਇਆ। ਨਾਨਕ ਸਾਧ ਸੰਗ ਖਾਲ ਪੰਡਤਹਿ।
ਨਾਨਕ ਸਾਧ ਸੰਗ ਖਲ ਪੰਡਤਹਿ।
ਕੰਠ ਰਮਣੀय RAM RAM ਮਾਲਾ।
ਹਾਂਜੀ, ਇਹ ਰਮਣੀय ਐੜਾ ਜਿਵੇਂ ਉਚਾਰਨ ਕੀਤਾ ਜਾਂਦਾ ਹੈ, ਇਸ ਤਰ੍ਹਾਂ ਬੋਲਣਾ ਹੈ। ਕੰਠ ਰਮਣੀय ਨਹੀਂ ਕਹਿਣਾ, ਕੰਠ ਰਮਣੀय RAM RAM ਮਾਲਾ। ਇਹ ਲੱਲੇ ਦੇ ਕੰਨੇ ਦੇ ਨਾਲ ਬਿੰਦੀ ਹੈ ਪ੍ਰਾਤਨ ਸਰੂਪਾਂ ਦੇ ਵਿੱਚ, ਇੱਥੇ ਪੋਥੀਆਂ ਤੇ ਨਹੀਂ ਛਪੀ ਪਰ ਬਿੰਦੀ ਹੈਗੀ ਹੈ। ਕੰਠ ਰਮਣੀय RAM RAM ਮਾਲਾ।
ਕੰਠ ਰਮਣੀय RAM RAM ਮਾਲਾ ਹਸਤ ਊਚ ਪ੍ਰੇਮ ਧਾਰਣੀ।
ਜਿਹੜਾ ਹਸਤ ਊਚ ਪਾਠ ਹੈ, ਇਹ ਸੰਬੰਧਕ ਪਾਠ ਹੈ। ਹਸਤ ਊਚ ਪ੍ਰੇਮ ਧਾਰਨੀ।
ਜੀਹ ਭਣ
ਜੀ ਭਣਜੋ, ਇਹ ਭਣਜੋ ਪਾਠ ਇਕੱਠਾ ਕਰਨਾ ਹੈ, ਭਣਜੋ ਨਹੀਂ ਕਹਿ ਦੇਣਾ ਕਿਤੇ। ਜੀ ਭਣਜੋ ਉੱਤਮ ਸ਼ਲੋਕ, ਇੱਥੇ ਵਿਸਰਾਮ ਹੈ।
ਜੀਹ ਭਣਿਜੋ ਉਤਮ ਸ਼ਲੋਕ ਉਦਰਣੰ ਨੈਣ ਨੰਦਨੀ।
ਹਾਂ, ਉਦਰਣੰ ਨੈਣ ਨੰਦਨੀ।
ਗੁਰ ਮੰਤਰ ਹੀਨਸ ਜੋ ਪ੍ਰਾਣੀ।
ਗੁਰਮੰਤਰਹੀਣਸ ਜੋ ਪ੍ਰਾਣੀ, ਇੱਥੇ ਵਿਸਰਾਮ।
ਤ੍ਰਿਗੰਤ ਜਨਮ ਭ੍ਰਸ਼ਟਨਹਿ। ਕੂਕਰਹਿ ਸੂਕਰਹਿ ਗਰਦਬਹਿ ਕਾਕਹਿ ਸਰਪਨਹਿ ਤੋਲ ਖਲਹਿ।
ਕੂਕਰ ਹੈ, ਸੂਕਰ ਹੈ, ਗਰਦਵ ਹੈ, ਕਾਕੈ ਹੈ, ਇੱਥੇ ਵਿਸਰਾਮ। ਸਰਪਨ ਹੈ, ਇੱਥੇ ਯਮਕ ਲਾ ਦੇਣੀ ਹੈ। ਤੋਲ ਖਲਹਿ, ਇਹ ਵੱਖਰਾ ਬੋਲਣਾ ਹੈ। ਤੁਲ ਖਲਹਿ ਕਿਤੇ ਇਕੱਠਾ ਨਹੀਂ ਕਹਿ ਦੇਣਾ। ਕਿਉਂ ਨਹੀਂ ਕਹਿਣਾ ਕੂਕਰਹ ਸੂਕਰਹ, ਇਹ ਕੂਕਰ ਹੈ, ਸੂਕਰ ਹੈ, ਗਰਦਵ ਹੈ, ਕਾਕੈ ਹੈ, ਸਰਪਨ ਹੈ, ਤੋਲ ਖਲਹਿ। ਦੇਖੋ, ਜਿਹੜਾ ਵਾਹਿਗੁਰੂ ਮੰਤਰ ਦਾ ਜਾਪ ਨਹੀਂ ਜਪਦਾ ਹੈ, ਮਹਾਰਾਜ ਕਹਿੰਦੇ ਤ੍ਰਿਕੰਤ ਜਨਮ ਭ੍ਰਸ਼ਟਨ ਹੈ, ਫਿਟੇ ਲਾਂਤ ਹੈ, ਜਨਮ ਭ੍ਰਸ਼ਟ ਹੈ ਉਸਦਾ। ਉਹ ਤਾਂ ਸੰਸਾਰ ਵਿੱਚ ਰਹਿੰਦਾ ਹੋਇਆ ਮਾਨੋ ਕੁੱਕਰ ਕੁੱਤਾ ਹੈ, ਸੂਰ ਹੈ, ਗਰਦਵੈ ਗਧਾ ਹੈ, ਕਾਂ ਦੀ ਨਿਆਈ ਹੈ, ਸੱਪ ਹੈ। ਤੋਲ ਖਲੈ, ਖਲੈ ਨਾਮ ਖੋਤੇ ਦਾ ਹੁੰਦਾ ਹੈ ਜਾਂ ਮੂਰਖ ਦਾ ਹੁੰਦਾ ਹੈ।
ਚਰਨਾਰ ਬਿੰਦ ਭਜਨੰ ਰਿਦਯੰ।
ਭਜਨੰ ਤੇ ਲਾ ਦੋ ਵਿਸਰਾਮ। ਚਰਨਾਰ ਬਿੰਦ ਭਜਨੰ।
ਚਰਨਾਰ ਬਿੰਦ ਭਜਨੰ ਰਿਦਯੰ ਨਾਮ ਧਾਰਣਹਿ।
ਰਿਦਯੰ ਕਸ ਕੇ ਨਹੀਂ ਬੋਲਣਾ, ਰਿਦਯੰ ਨਾਮ ਧਾਰਣੈ।
ਕੀਰਤਨੰ ਸਾਧ ਸੰਗੇਨ ਨਾਨਕ ਨਹਿ ਦ੍ਰਿਸ਼ਟੰਤ ਜਮ ਦੂਤਨਹਿ।
ਕੀਰਤਨੰ ਸਾਧ ਸੰਗੇਣ ਨਾਨਕ, ਇਥੇ ਵਿਸਰਾਮ, ਨਹਿ ਦ੍ਰਿਸ਼ਟਾਂਤ ਜਮਦੂਤ ਨਹਿ।
ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।